ANTF ਨੂੰ ਮਾਡਰਨਾਈਜ਼ ਕਰਕੇ ਇਸ ਦੇ ਨਵੇਂ ਦਫ਼ਤਰ ਜਿਹੜੇ ਲੁਧਿਆਣਾ, ਫਿਰੋਜ਼ਪੁਰ, ਜਲੰਧਰ ਦੇ ਵਿੱਚ, ਬਿਲਡਿੰਗਸ ਆਰ ਅੰਡਰ ਕੰਸਟਰਕਸ਼ਨ, ਤੇ ਮਾਰਚ 26 ਤੱਕ ਇਹਨਾਂ ਦੇ ਨਵੇਂ ਰੀਜਨਲ ਆਫਿਸਿਸ ਤਿਆਰ ਹੋ ਜਾਣਗੇ। ਤੇ ਆਰਗੇਨਾਈਜ਼ਡ ਕ੍ਰਾਈਮ ਨੂੰ ਇੱਕ ਸਾਇੰਟੀਫਿਕ ਤਰੀਕੇ ਨਾਲ ਹੈਂਡਲ ਕਰਨ ਲਈ ਸਾਡੇ ਦੋ ਸਾਫਟਵੇਅਰ ਅਸੀਂ ਆਪਰੇਸ਼ਨਲਾਈਜ਼ ਪੂਰੀ ਤਰ੍ਹਾਂ ਕਰਾਂਗੇ। ਇੱਕ ਤੇ ਜਿਹੜਾ ਪਾਇਸ 2019 ਦੇ ਵਿੱਚ ਲਾਂਚ ਹੋਇਆ ਸੀ, ਪੰਜਾਬ ਆਰਟੀਫੀਸ਼ੀਅਲ ਇੰਟੈਲੀਜੈਂਸ ਸਿਸਟਮ, ਉਸ ਦਾ ਪਾਇਸ 2.0 ਦੇ ਵਿੱਚ ਵੌਇਸ ਐਨਾਲਿਸਿਸ ਜਿਹੜਾ ਹੈਗਾ ਉਹ ਇੰਟਰੋਡਿਊਸ ਕੀਤਾ ਜਾ ਚੁੱਕਿਆ ਹੈ। ਤੇ ਐਟ the time of ਜਦੋਂ ਵੀ ਕੋਈ ਇਨਮੇਟ ਜੇਲ੍ਹ ਦੇ ਵਿੱਚ ਐਂਟਰ ਕਰਦਾ ਹੈ ਤੇ ਉਸ ਦਾ ਅਸੀਂ ਵੌਇਸ ਸੈਂਪਲ ਲੈ ਰਹੇ ਹੈਗੇ। This is being extended to facial recognition. So ਤਕਰੀਬਨ 4 ਲੱਖ ਜਿਹੜੇ ਡੇਟਾ ਪੁਆਇੰਟਸ ਹੈਗੇ ਪਾਇਸ ਦੇ ਵਿੱਚ, ਇਸ ਨੂੰ ਐਕਸਪੈਂਡ ਕਰਕੇ ਇੱਕ ਪ੍ਰਭਾਵੀ ਤਰੀਕੇ ਨਾਲ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਇਸ ਨੂੰ ਵਰਤਿਆ ਜਾਊਗਾ। ਜਿਹੜਾ ਸਾਡਾ ਆਰਗੇਨਾਈਜ਼ਡ ਕ੍ਰਾਈਮ ਇਨਫੋਰਮੇਸ਼ਨ ਸਾਫਟਵੇਅਰ ਹੈਗਾ, ਉਸ ਦਾ ਵਰਜ਼ਨ 2.0 ਜਿਹੜਾ ਹੈਗਾ ਉਹ 2026 ਦੇ ਵਿੱਚ ਅਸੀਂ ਆਪਰੇਸ਼ਨਲਾਈਜ਼ ਕਰ ਦਾਂਗੇ।